ਸਕਦੇ ਹੋ ਕਿ ਸੰਗਤ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਫੁੱਲ ਹੈਲੀਕਾਪਟਰ ਵੱਲ ਲੈ ਕੇ ਜਾਏ ਜਾ ਰਹੇ ਆ ਤਾਂ ਜੋ ਇਹਨਾਂ ਫੁੱਲਾਂ ਦੇ ਉੱਤੇ ਫੁੱਲਾਂ ਨੂੰ ਹੈਲੀਕਾਪਟਰ ਤੇ ਲੱਦ ਕੇ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ ਜਾਇਆ ਜਾਵੇ। ਤਾਂ ਜਿੱਦਾਂ ਹੀ ਉੱਥੇ ਪਹੁੰਚਿਆ ਜਾਏਗਾ, ਫੁੱਲਾਂ ਦੇ ਨਾਲ ਵਰਖਾ ਕੀਤੀ ਜਾਏਗੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਆਸ-ਪਾਸ ਫੁੱਲਾਂ ਦੇ ਉੱਤੇ ਫੁੱਲਾਂ ਦੇ ਨਾਲ ਵਰਖਾ ਕੀਤੀ ਜਾਏਗੀ। ਤੇ ਇੱਕ ਖਾਸ ਤਸਵੀਰ ਜਿਹੜੀ ਹੈ ਜ਼ਰੂਰ ਨਜ਼ਰ ਆਉਂਦੀ ਪਈ ਹੈ। ਇਹ ਅੰਮ੍ਰਿਤਸਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਦੇਖ ਸਕਦੇ ਹੋ ਕਿ ਵੀਹ ਤੋਂ ਪੱਚੀ ਕੁਇੰਟਲ ਜਿਹੜੇ ਫੁੱਲ ਨੇ ਉਹ ਅੱਜ ਉਹਨਾਂ ਫੁੱਲਾਂ ਦੀ ਵਰਖਾ ਕੀਤੀ ਜਾਏਗੀ। ਵੱਖ-ਵੱਖ ਕਿਸਮ ਦੇ ਫੁੱਲ ਦੱਸੇ ਜਾ ਰਹੇ ਨੇ, ਜ਼ਿਆਦਾ ਗੁਲਾਬ ਦੀਆਂ ਪੰਤੀਆਂ ਨੇ ਜਿਹੜੇ ਜਿਹੜੇ ਫੁੱਲ ਦੀ ਵਰਖਾ ਕੀਤੀ ਜਾਏਗੀ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ੍ਹ ਕਰਨੀ ਸੀ ਜਦੋਂ ਨਗਰ ਕੀਰਤਨ ਸੀ, ਪਰ ਮੌਸਮ ਖਰਾਬ ਹੋਣ ਦੀ ਵਜ੍ਹਾ ਕਰਕੇ ਸ਼ਾਇਦ ਨਹੀਂ ਕੱਲ੍ਹ ਵਰਖਾ ਕੀਤੀ ਗਈ, ਹੈਲੀਕਾਪਟਰ ਵਾਪਸ ਚਲਾ ਗਿਆ ਸੀ, ਪਰ ਅੱਜ ਇਹ ਜਿਹੜਾ ਕਾਰਜ ਹੈ ਉਹ ਕੀਤਾ ਜਾ ਰਿਹਾ। ਖਾਸ ਤਸਵੀਰ ਹੈ ਅੰਮ੍ਰਿਤਸਰ ਦੀ।
ਵਿੱਚ ਕੋਈ ਨਹੀਂ, ਉਹ ਇਹਨਾਂ ਵਿੱਚ ਨਾ ਨਾ ਸਰ ਜੀ।
ਤੇ ਪਏ ਨੇ ਤਾਂ ਦੇਖੋ ਗੁਲਾਬ ਦੀਆਂ ਪੰਤੀਆਂ ਨੇ ਜਿਹੜੀਆਂ, ਇਹ ਪੰਤੀਆਂ ਜਿਹੜੀਆਂ ਨੇ ਉਹ ਇਹਨਾਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉੱਤੇ ਕੀਤੀ ਜਾਏਗੀ, ਵਰਖਾ ਕੀਤੀ ਜਾਏਗੀ। ਤੁਹਾਨੂੰ ਦੱਸ ਦਈਏ ਕਿ ਚੰਬੇ ਦਾ ਹੀ ਪਰਿਵਾਰ ਵਾ ਜਿਨ੍ਹਾਂ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਹੈ ਕਾਫੀ ਲੰਬੇ ਸਮੇਂ ਤੋਂ।
ਉਹਨਾਂ ਦੀ ਸੇਵਾ ਨੂੰ ਮੁੱਖ ਰੱਖਦੇ ਹੋਏ ਯੂਨੀਵਰਸਿਟੀ ਵੱਲੋਂ, ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ ਵੱਲੋਂ, ਸਮੂਹ ਯੂਨੀਵਰਸਿਟੀ ਕਰਮਚਾਰੀ ਵੱਲੋਂ ਅਸੀਂ ਛੋਟਾ ਜਿਹਾ ਸਨਮਾਨ ਉਹਨਾਂ ਨੂੰ ਦੇਣਾ ਚਾਹੁੰਦੇ ਹਾਂ।
ਬੋਲੇ
ਮੈਂ doctor Palwinder Singh, Dean Academic Affair, Guru Nanak Dev University.
ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਤਾਂ ਬੜੀ ਖੁਸ਼ੀ ਵਾਲੀ ਗੱਲ ਹੈ। ਸਭ ਤੋਂ ਪਹਿਲਾਂ ਤੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਗੁਰਪੁਰਬ ਹੈ, ਉਹਨਾਂ ਦਾ ਪ੍ਰਕਾਸ਼ ਉਤਸਵ ਹੈ, ਉਹੀ ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਹੈ। ਔਰ ਅੰਮ੍ਰਿਤਸਰ ਸ਼ਹਿਰ ਦੇ ਬਾਨੀ ਹੋਣ ਦੇ ਨਾਤੇ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਅਸੀਂ ਜੋ ਸ਼ਹਿਰ ਦੇ ਜੋ ਨਿਰਮਾਤਾ ਸੀਗੇ ਉਹਨਾਂ ਦਾ ਜਿਹੜਾ ਅਸੀਂ ਪ੍ਰਕਾਸ਼ ਉਤਸਵ ਜਿਹੜਾ ਉਹ ਮਨਾ ਰਹੇ ਹਾਂ। ਔਰ ਉਸ ਤੋਂ ਵੱਡੀ ਖੁਸ਼ੀ ਹੈ ਕਿ ਸਾਡੇ ਯੂਨੀਵਰਸਿਟੀ ਕੈਂਪਸ ਦੇ ਵਿੱਚੋਂ ਇਹ ਸਾਰਾ ਕੁਝ ਜਿਹੜਾ ਫੁੱਲਾਂ ਦੀ ਵਰਖਾ ਜਿਹੜਾ ਪਰਿਵਾਰ ਚੰਬੇ ਤੋਂ ਆ ਕੇ ਹਰ ਸਾਲ ਸੇਵਾ ਕਰਦਾ ਹੈ, ਉਹਨਾਂ ਨੇ ਇੱਥੋਂ ਸ਼ੁਰੂਆਤ ਕੀਤੀ ਹੈ। ਫੁੱਲਾਂ ਦੇ ਬੈਗ ਉਹਨਾਂ ਨੇ ਇੱਥੇ ਰੱਖੇ ਹੋਏ ਨੇ ਔਰ ਇੱਕ ਇੱਕ ਕਰਕੇ ਜਿਹੜਾ ਉਹ ਸ਼ਹਿਰ ਦੇ ਉੱਪਰ ਫੁੱਲਾਂ ਦੀ ਵਰਖਾ ਕਰਨ ਜਾ ਰਹੇ ਨੇ।
ਅੱਛਾ, ਇਸ ਦਿਨ ਦਾ ਇੰਤਜ਼ਾਰ ਬੇਸਬਰੀ ਨਾਲ ਸਭ ਨੂੰ ਰਹਿੰਦਾ ਕਿ ਕਦੋਂ ਇਹ ਦਿਨ ਆਏਗਾ, ਕਦੋਂ ਅਸੀਂ ਗੁ- ਅ, ਗੁਰੂ ਦੇ ਚਰਨਾਂ ਵਿੱਚ ਜਾ ਕੇ ਸੇਵਾ ਨਿਭਾ ਸਕਾਂਗੇ, ਜਿਹੜੀ ਜਿਹੜੀ ਸੇਵਾ ਰੱਖੀਆਂ ਹੋਈਆਂ ਲੋਕਾਂ ਨੇ ਆਪਣੇ ਮਨ ਵਿੱਚ।
ਕੋ ਜਿਵੇਂ ਮੈਂ ਦੱਸਿਆ, ਇੱਕ ਹੁੰਦਾ ਮੇਲਾ ਤਿਉਹਾਰ ਹੁੰਦਾ, ਇੱਕ ਇੱਕ ਹੁੰਦਾ ਕਿ ਸਾਡੇ ਸ਼ਹਿਰ ਦਾ ਜਿਹੜਾ ਜਨਮਦਾਤਾ ਸੀਗਾ, ਅਸੀਂ ਉਹਦਾ ਉਹਦੇ ਸੰਬੰਧ ਵਿੱਚ ਕੁਛ ਮਨਾ ਰਹੇ ਹਾਂ।
ਜੀ ਜੀ।
ਸੋ ਇੱਕ ਤਿਉਹਾਰ ਬਣ ਗਿਆ ਹੋਇਆ ਕਿ ਹਰ ਸਾਲ ਗੁਰੂ ਰਾਮਦਾਸ ਜੀ ਦਾ ਜਿਹੜਾ ਗੁਰਪੁਰਬ ਹੈ, ਉਹਦੀ ਇੰਤਜ਼ਾਰ ਰਹਿੰਦੀ ਹੈ ਕਿ ਲੋਕ ਜਿਹੜੇ ਨੇ ਉਹ ਸੇਵਾ ਕਰਨਗੇ ਜਾਂ ਉਹ ਨਗਰ ਕੀਰਤਨ ਦੇ ਰੂਪ ਵਿੱਚ ਜਾ ਕੇ ਨਤਮਸਤਕ ਹੁੰਦੇ ਨੇ ਸ੍ਰੀ ਦਰਬਾਰ ਸਾਹਿਬ, ਔਰ ਹੋਰ ਸਾਰੀਆਂ ਬੜੀਆਂ ਸੇਵਾਵਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ। ਔਰ ਇੱਕ ਦੀਵਾਲੀ ਵਿਸਾਖੀ ਵਾਂਗੂ ਇਹ ਸਾਨੂੰ ਤਾਂ ਇੱਕ ਤਿਉਹਾਰ ਹੀ ਨਜ਼ਰ ਆਉਂਦਾ ਕਿ ਅੰਮ੍ਰਿਤਸਰ ਸ਼ਹਿਰ ਵਿੱਚ ਰਹਿੰਦਿਆਂ ਹੋਇਆਂ ਕਿ ਸਾਨੂੰ ਇੰਤਜ਼ਾਰ ਰਹਿੰਦਾ ਕਿ ਗੁਰੂ ਰਾਮ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਜਿਹੜਾ ਆਉਣ ਵਾਲਾ ਹੈ।
जसपाल कौर।
ਕੀ ਕਹਿਣਾ ਚਾਹੁੰਦੇ ਜੀ, ਅੱਜ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਦਿਲ ਨੂੰ ਮਨ ਨੂੰ ਸ਼ਾਂਤੀ ਮਿਲਦੀ ਹੈ, ਖੁਸ਼ੀ ਮਿਲਦੀ ਹੈ, ਵਧੀਆ ਲੱਗਾ?
नहीं, बहुत अच्छा लगा, हाँ जी।
हाँ हाँ।
ये जीजा जी हैं हमारे, बहुत अच्छा करते हैं ये हर साल।
जी।
इस बार हमें भी सेवा का मौका मिला है।
जी जी जी।
हाँ जी।
क्या किया है, क्या क्या करते हैं?
ये सेवा में बहुत आगे हैं, बहुत अच्छे हैं मतलब।
हम्म। नहीं, आज क्या किया गया खास?
गुरु रामदास जी।
फूलों की बरखा?
ਫੁੱਲਾਂ ਦੀ ਵਰਖਾ, बिल्कुल।
हम्म।
वो तो शुरू हो गई, हाँ जी, हरमंदर साहब।
कहाँ पर? जी।
हाँ जी।
अच्छा, अ, गुरु रामदास जी का आज दिन है, कितना इंतज़ार रहता है उस दिन का?
हाँ जी। बहुत ज़्यादा।
बहुत ज़्यादा रहता है।
हाँ जी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਅ, ਦਿਨ ਨੂੰ ਸਮਰਪਿਤ ਬਹੁਤ ਸਾਰੀਆਂ ਸੰਗਤਾਂ, ਜਿੱਥੇ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਜਾਂ ਇਹ ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਇਸ ਦਿਨ ਨੂੰ ਤਰਸ ਤਰਸਦੀਆਂ ਨੇ ਵੀ ਅਸੀਂ ਜਾ ਕੇ ਉੱਥੇ ਨਮਸਕਾਰ ਕਰੀਏ, ਦਰਸ਼ਨ ਮੇਲੇ ਕਰੀਏ। ਪਰ ਕੁਝ ਸੰਗਤਾਂ ਨੂੰ ਅਜਿਹਾ ਵੀ ਸੁਭਾਗ ਪੈਦਾ ਹੁੰਦਾ, ਉਹ ਆ ਕੇ ਇਸ ਦਿਨ ਤੇ ਆਪਣੀਆਂ ਆਪਣੀਆਂ ਅ, ਵਿੱਤ ਦੇ ਮੁਤਾਬਕ ਅ, ਸੇਵਾਵਾਂ ਕਰਦੀਆਂ ਨੇ। ਕੋਈ ਲੰਗਰਾਂ 'ਚ ਕਰਦੀ ਆ, ਕੋਈ ਫੁੱਲਾਂ ਦੀ ਕਰਦੀ ਆ, ਕੋਈ ਲਾਈਟ ਡੈਕੋਰੇਸ਼ਨ ਦੀ ਕਰਦੀ ਆ। ਜਿਵੇਂ ਹੋਟਲ ਐਸੋਸੀਏਸ਼ਨ ਵਾਲੇ ਮੇਰੇ ਵੀਰ ਨੇ, ਉਹ ਉਹ ਕਮਰੇ ਫ੍ਰੀ ਦਿੰਦੇ ਨੇ ਅ, ਦੋ ਦਿਨ ਲਈ। ਸੋ ਐਸੇ ਲੜੀ ਤਹਿਤ ਇੱਕ ਇਹ ਚੰਬੇ ਦਾ ਪਰਿਵਾਰ ਆ, ਮੇਰਾ ਵੀਰ ਸਰਦਾਰ ਕੁਲਜੀਤ ਸਿੰਘ, ਇਹਨਾਂ ਵੱਲੋਂ ਪਿਛਲੇ ਦੋ ਸਾਲਾਂ ਤੋਂ ਅ, ਆ ਫੁੱਲਾਂ ਦੀ ਵਰਖਾ ਹੈਲੀਕਾਪਟਰ ਦੇ ਜਹਾਜ਼ ਰਾਹੀਂ ਕੀਤੀ ਜਾਂਦੀ ਆ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਹਿਬ ਸ੍ਰੀ ਗੁਰੂ ਰਾਮਦਾਸ ਇਸ ਪਰਿਵਾਰ ਤੇ ਐਦਾਂ ਹੀ ਮਿਹਰ ਬਣਾ ਕੇ ਰੱਖੇ ਤੇ ਪੂਰੇ ਪਰਿਵਾਰ 'ਚ ਅ, ਖੁਸ਼ੀਆਂ ਲੈ ਕੇ ਆਵੇ। ਕੱਲ੍ਹ ਇਹਨਾਂ ਨੇ ਨਗਰ ਕੀਰਤਨ ਤੇ ਇਹ ਅ, ਜਹਾਜ਼ ਰਾਹੀਂ ਫੁੱਲਾਂ ਦੀ ਵਰਖਾ ਕਰਨੀ ਸੀਗੀ, ਪਰ ਮੌਸਮ ਦੀ ਖਰਾਬੀ ਹੋਣ ਕਰਕੇ ਕੱਲ੍ਹ ਇਹ ਕੰਮ ਕੈਂਸਲ ਕਰਨਾ ਪਿਆ। ਅੱਜ ਸਾਹਿਬ ਸ੍ਰੀ ਗੁਰੂ ਰਾਮਦਾਸ ਦੇ ਪ੍ਰਕਾਸ਼ ਦਿਹਾੜੇ ਨੂੰ ਅ, ਲੈ ਕੇ ਸਮਰਪਿਤ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿੰਨੀਆਂ ਪਰਿਕਰਮਾ ਨੇ, ਉਹਦੇ 'ਚ ਇਹ ਫੁੱਲਾਂ ਦੀ ਵਰਖਾ ਕੀਤੀ ਕਰ ਰਹੇ ਨੇ। ਅ, ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਪੂਰੇ ਪਰਿਵਾਰ ਦਾ, ਪੂਰੀ ਫੈਮਿਲੀ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੇਜਰ ਸਾਹਿਬ, ਅ, ਮਰਿਆਦਾ ਦਾ ਧਿਆਨ ਰੱਖਣ ਵਾਸਤੇ ਕਿਸ ਤਰੀਕੇ ਨਾਲ ਇਹਨਾਂ ਨੂੰ ਦੱਸਿਆ ਗਿਆ?
ਹਾਂ, ਮ- ਬਕਾਇਦਾ ਮਰਿਆਦਾ ਦਾ ਪੂਰਾ ਧਿਆਨ ਰੱਖਣ ਵਾਸਤੇ ਕਿਹਾ ਗਿਆ ਹੈਗਾ। ਪਹਿਲੇ ਗੇੜੇ 'ਚ ਮੈਂ ਖੁਦ ਆਪ ਗਿਆ ਇਹਨਾਂ ਦੇ ਨਾਲ, ਪੂਰਾ ਉਹਨਾਂ ਨੂੰ ਦੱਸਿਆ ਵੀ ਕਿੱਥੇ ਕਿੱਥੇ ਹੈਲੀਕਾਪਟਰ ਦਾ ਜਿਹੜਾ ਰੂਟ ਆ, ਕਿੱਥੇ ਤੱਕ ਲੈ ਕੇ ਜਾਣਾ। ਇਹ ਬਕਾਇ ਬਕਾਇਦਾ ਇਹਨਾਂ ਦੇ ਸ- ਸਿਰ ਢੱਕੇ ਹੋਏ ਨੇ, ਪੈਰ ਨੰਗੇ ਨੇ, ਕੋਈ ਵੀ ਜੋੜਾ ਨਹੀਂ ਪਾਇਆ ਹੋਇਆ। ਤੇ ਗੁਰੂ ਮਹਾਰਾਜ ਦੀ ਕਿਰਪਾ ਪੂਰਾ ਇਹਨਾਂ ਨੂੰ ਵੀ ਪੂਰੀ ਸ- ਸਿੱਖ ਅ, ਪਰਿਵਾਰ ਨਾਲ ਸੰਬੰਧਿਤ ਨੇ, ਇਦਾਂ ਦੀ ਕੋਈ ਗੱਲ ਨਹੀਂ। ਪੂਰਾ ਇਹ ਵੀ ਧਿਆਨ ਰੱਖ ਰਹੇ ਨੇ ਤੇ ਅਸੀਂ ਵੀ ਇਹਨਾਂ ਨੂੰ ਗਾਈਡ ਕਰ ਰਹੇ ਹਾਂ ਜੀ ਨਾਲੋਂ ਨਾਲ।
ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਹ ਹੈਲੀਕਾਪਟਰ ਹੁਣ ਉਡਾਨ ਭਰੇਗਾ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵੱਲ ਨੂੰ ਕੂਚ ਕਰੇਗਾ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਆਸ-ਪਾਸ ਦੇ ਜਿਹੜੇ ਇਲਾਕੇ ਨੇ ਜਾਂ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਆਸ-ਪਾਸ ਜਿਹੜਾ ਵਿਰਾਸਤੀ ਮਾਰਗ ਹੈ, ਉੱਥੇ ਫੁੱਲਾਂ ਦੀ ਵਰਖਾ ਕੀਤੀ ਜਾਏਗੀ। ਤਾਂ ਫੁੱਲਾਂ ਦੀ ਵਰਖਾ ਕਰਨ ਤੋਂ ਪਹਿਲਾਂ ਖਾਸ ਮਰਿਆਦਾ ਦਾ ਧਿਆਨ ਰੱਖਿਆ ਗਿਆ ਕਿ ਮਰਿਆਦਾ ਵੀ ਭੰਗ ਨਾ ਹੋਵੇ, ਜਿਸ ਵਜ੍ਹਾ ਕਰਕੇ ਐਸਜੀਪੀਸੀ ਮੈਂਬਰ ਵੀ ਜਿਹੜੇ ਨੇ ਉਹ ਵੀ ਇਸ ਹੈਲੀਕਾਪਟਰ ਦੇ ਵਿੱਚ ਸਵਾਰ ਹੋਏ ਨੇ। ਤਾਂ ਬਹੁਤ ਇੱਕ ਚੰਗੀ ਤਸਵੀਰ ਜਿਹੜੀ ਨਜ਼ਰ ਆਉਂਦੀ ਪਈ ਹੈ। ਇਹ ਪਤਾ ਲੱਗਦਾ ਪਿਆ ਕਿ ਆਸਥਾ ਕਿੰਨੀ ਹੈ ਸੰਗਤ ਵਿੱਚ, ਆਸਥਾ ਕਿੰਨੀ ਹੈ। ਸੰਗਤ ਵੱਡੀ ਗਿਣਤੀ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੋਜ਼ ਪਹੁੰਚਦੀ ਹੈ, ਪਰ ਜਦੋਂ ਇਸ ਤਰ੍ਹਾਂ ਦਾ ਕੋਈ ਵੱਡਾ ਦਿਨ ਹੁੰਦਾ ਹੈ ਤਾਂ ਉਦੋਂ ਗਿਣਤੀ ਸੰਗਤ ਦੀ ਹੋਰ ਵੱਧ ਜਾਂਦੀ ਹੈ, ਆਸਥਾ ਸੰਗਤ ਦੀ ਹੋਰ ਵੱਧ ਜਾਂਦੀ ਹੈ। ਦੇਖਦੇ ਦੇਖਦੇ ਹੀ ਇਹ ਉਡਾਨ ਭਰੇਗਾ ਹੈਲੀਕਾਪਟਰ। ਇਸ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਫੁੱਲਾਂ ਦੀ ਵਰਖਾ ਕੀਤੀ ਜਾਏਗੀ, ਗੁਲਾਬ ਦੀਆਂ ਪੰਖੜੀਆਂ ਦੀ ਵਰਖਾ ਕੀਤੀ ਜਾਏਗੀ। ਤਾਂ ਤੇਰਾਂ ਰਾਉਂਡ ਹੋਣਗੇ, ਇੱਕ ਕੁਇੰਟਲ ਇੱਕ ਰਾਉਂਡ ਦੇ ਵਿੱਚ ਗੁਲਾਬ ਦੇ ਫੁੱਲ ਜਾਣਗੇ। ਤੇ ਉਸ ਤੋਂ ਬਾਅਦ ਦੂਸਰਾ ਰਾਉਂਡ ਹੋਏਗਾ, ਫਿਰ ਤੀਸਰਾ ਰਾਉਂਡ ਹੋਏਗਾ। ਤਾਂ ਦੇਖ ਸਕਦੇ ਹੋ ਕਿ ਹੈਲੀਕਾਪਟਰ ਚੱਲ ਪਿਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ ਨੂੰ।